ਕਿੱਥੇ?
ਉਹਦੇ ਪਾ ਮਿੱਟੀ ਕੱਪੜੇ ਦੇ ਵੇਖ।
ਬੜੇ ਔਖੇ ਬਚੇ ਆ। ਹਾਂ।
ਬਚਾ ਰਹਿ ਗਿਆ।
ਹਾਂਜੀ, ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਅਮਨਦੀਪ ਜੱਟਵਾਲ ਤੋਂ। ਇਸ ਟਾਈਮ ਅਸੀਂ ਫਲਾਈਓਵਰ ਦੇ ਨੇੜੇ ਮੌਜੂਦ ਆ, ਜਿੱਥੇ ਇੱਕ ਬਹੁਤ ਹੀ ਜਿਹੜੀ ਆ ਭਿਆਨਕ ਜਿਹੜਾ ਹਾਦਸਾ ਹੋਇਆ ਹੈ। ਦੋ ਕਾਰਾਂ ਦੀ ਜਿਹੜੀ ਆਪਸ ਵਿੱਚ ਟੱਕਰ ਹੋਈ ਹੈ ਤੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਹੈ ਤੇ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਆਖਿਰਕਾਰ ਕਿਸ ਤਰ੍ਹਾਂ ਟੱਕਰ ਹੋਈ ਹੈ। ਨੰਬਰ ਪਲੇਟ ਸਿੱਧੀ ਜਿਹੜੀ ਆ, ਗੱਡੀ ਦੀ ਜਿਹੜੀ ਨੰਬਰ ਪਲੇਟ ਹੈ ਤੇ ਰਿਟਜ ਗੱਡੀ ਸੀਗੀ ਜਿਹੜੀ DL 12 CC 1157 ਜਿਹੜਾ ਗੱਡੀ ਦਾ ਨੰਬਰ ਜਿਹੜਾ, ਤੇ ਨੰਬਰ ਪਲੇਟ ਜਿਹੜੀ ਹੈ ਇੱਥੇ ਡਿੱਗ ਪਈ ਹੈ ਤੇ ਗੱਡੀ ਵਾਲਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਤੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ। ਗੱਡੀ ਨੂੰ ਜਿਹੜਾ ਪਿੱਛੋਂ ਚੱਕ ਦਿੱਤਾ ਗਿਆ ਸੀ। ਤਸਵੀਰਾਂ ਨੇ ਫਲਾਈਓਵਰ ਦੀਆਂ, ਜਿੱਥੇ ਕਿ ਇੱਕ ਬਹੁਤ ਜ਼ਿਆਦਾ ਭਿਆਨਕ ਜਿਹੜਾ ਐਕਸੀਡੈਂਟ ਜਿਹੜਾ ਹੋਇਆ। ਕੀ ਨਾਮ ਵੀਰ ਆਪਣਾ? ਵੀਰੇ, ਵੀਰੇ, ਕਿਵੇਂ ਹਾਦਸਾ ਕਿਵੇਂ ਹੋਇਆ ਹੈ? ਕੀ ਕੀ ਚੀਜ਼ ਵੱਜੀ, ਕੀ ਚੀਜ਼ ਤੁਹਾਡੇ ਮਗਰੋਂ?
ਮਗਰੋਂ ਆਈ ਭਰਾਵਾ।
ਅੱਛਾ।
ਮਗਰੋਂ ਆਈ ਗੱਡੀ ਚੱਕ ਕੇ।
ਤੁਸੀਂ ਕਿਹੜੇ ਪਾਸੋਂ ਆ ਰਹੇ ਸੀਗੇ?
ਉਧਰੋਂ ਆ ਰਿਹਾ ਸੀ।
ਅੱਛਾ, ਫਾਜ਼ਿਲਕਾ ਤੋਂ ਆ ਰਹੇ ਸੀਗੇ। ਕਿੱਥੇ ਰਹਿੰਦੇ ਤੁਸੀਂ?
ਗੱਡੀ ਸਲੋ ਕੀਤੀ ਨਾ, ਅੱਗੇ ਟ੍ਰੈਫਿਕ ਆਇਆ ਸੀ, ਮੈਂ ਗੱਡੀ ਸਲੋ ਕਰਤੀ ਆ।
ਹਾਂ।
ਕੁੜੀ ਹੋਣੇ ਚੱਕਤੀ ਗੱਡੀ ਸਾਰੀ।
ਕਿੰਨਾ ਕੁ ਨੁਕਸਾਨ ਆ ਤੁਹਾਡਾ?
ਨੁਕਸਾਨ ਗੋਲੀ ਮਾਰ, ਪਤਾ ਨਹੀਂ ਯਾਰ ਹੁਣ।
ਕੋਈ ਸੱਟ ਫੇਟ ਵੱਜੀ ਹੈ ਜਿਹੜੇ ਨਾਲ ਹੋਰ ਮੋਟਰਸਾਈਕਲ ਵੀ ਜਿਹੜੇ?
ਪਤਾ ਨਹੀਂ ਭਰਾ, ਸਰਦਾਰ ਖੜੇ ਆ।
ਅੱਛਾ ਅੱਛਾ।
ਅੱਗੋਂ ਵੀ ਕੁਝ ਹੋਇਆ? ਪਤਾ ਨਹੀਂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਮੌਕੇ ਤੇ ਜਿਹੜੀ ਟੀਮ ਹੈ ਜਿਹੜੀ ਪਹੁੰਚ ਚੁੱਕੀ ਹੈ ਤੇ ਤਸਵੀਰਾਂ ਨੇ ਫਲਾਈਓਵਰ ਦੀਆਂ, ਜਿੱਥੇ ਕਿ ਇੱਕ ਐਕਸੀਡੈਂਟ ਜਿਹੜਾ ਬਹੁਤ ਜ਼ਿਆਦਾ ਭਿਆਨਕ ਹੋਇਆ ਹੈ। ਆਲਟੋ ਗੱਡੀ ਦੇ ਮਗਰੋਂ ਜਿਹੜੀ ਹੈ ਰਿਟਜ ਗੱਡੀ ਜਿਹੜੀ ਹੈ ਵੱਜਦੀ ਹੈ ਤੇ ਟੱਕਰ ਬੜੀ ਜ਼ਬਰਦਸਤ ਸੀ ਤੇ ਜਿਹਨੇ ਕੀ ਹੈ ਤਿੰਨ ਚਾਰ ਜਣਿਆਂ ਨੂੰ ਜਿਹੜਾ ਹੈ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੈ ਜਿਹੜਾ ਹੋਇਆ। ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਫਲਾਈਓਵਰ ਦੇ ਲਹਿੰਦੇ ਸਰ ਤੁਹਾਨੂੰ ਜਿਹੜੇ ਦਿਖਾ ਰਹੇ ਹਾਂ।
ਪਿੱਛੋਂ ਕਿਸੇ ਨੇ ਗੱਡੀ ਮਾਰੀ ਆ, ਉਹ ਗੱਡੀ ਭਜਾ ਗਿਆ।
ਗੱਡੀ ਤਾਂ ਉਹ 150 200 ਪਲੱਸ ਹੈਗੀ ਸੀ। ਇਹ ਗੱਡੀ ਨੇ ਤਾਂ ਮਾਰਿਆ ਹੀ ਨਹੀਂ। ਇਹ ਗੱਡੀ ਇਹਨੂੰ ਟੱਕਰ ਮਾਰੀ, ਫਿਰ ਇਹਨੂੰ, ਉਹ ਤਾਂ ਭੱਜ ਗਿਆ।
ਕਿਹੜੀ ਗੱਡੀ? ਕਿਹੜੀ
150 ਪਲੱਸ ਚੱਲੀ ਸੀ ਕੋਈ। ਆਹ ਨੰਬਰ ਪਲੇਟ। ਹਾਂ, ਜਿਹੜਾ ਮਾਰੀ ਉਹਨੇ ਟੱਕਰ ਮਾਰੀ ਹੈ।
ਘਾਇਲਾਂ ਨੂੰ ਉਪਚਾਰ ਦੇ ਲਈ ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਸ਼ਿਫਟ ਜਿਹੜਾ ਕੀਤਾ ਜਾ ਰਿਹਾ। ਲਾਈਵ ਤਸਵੀਰਾਂ ਨੇ ਜਿਹੜੇ ਤੁਹਾਨੂੰ ਫਲਾਈਓਵਰ ਦੇ ਕੋਲ ਦੀਆਂ ਜਿਹੜੇ ਅਸੀਂ ਦਿਖਾ ਰਿਹਾ, ਜਿੱਥੇ ਕਿ ਇੱਕ ਬਹੁਤ ਹੀ ਜ਼ਿਆਦਾ ਜਿਹੜੀ ਭਿਆਨਕ ਜਿਹੜੀ ਟੱਕਰ ਸੀ। ਦੋ ਮੋਟਰਸਾਈਕਲਾਂ ਨੂੰ ਜਿਹੜਾ ਹੈ ਕਾਰ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਕਾਫੀ ਜ਼ਿਆਦਾ ਜਿਹੜੀਆਂ ਸੱਟਾਂ ਜਿਹੜੀਆਂ ਦੱਸਿਆ ਜਾ ਰਿਹਾ ਜਿਹੜੀਆਂ ਲੱਗੀਆਂ ਨੇ।
ਫੋਨ ਫੋਨ ਕਰਦਾ ਘਰੇ ਕਿ ਨਹੀਂ? ਫੋਨ ਕਰਦਾ ਘਰੇ ਕਿ ਨਹੀਂ?
ਵੱਜੀ ਬੁੱਜੀ ਤਾਂ ਨਹੀਂ ਜ਼ਿਆਦੀ ਕਿਤੇ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਲਕੀਤ।
ਕਿੱਥੇ ਰਹਿੰਦੇ ਹੋ?
ਬੈਕਾਂ।
ਕਿ ਤੇ ਮੋਟਰਸਾਈਕਲ ਤੇ ਗਏ ਤੁਸੀਂ?
ਨਹੀਂ ਕਿ।
ਤੁਹਾਨੂੰ ਸੱਟ ਫੇਟ ਕਿੰਨੀ ਕੁ ਵੱਜੀ ਏ?
ਸੱਟ ਥੋੜੀ ਲੱਗੀ ਹੈ।
ਨਾਲ ਤੁਹਾਡੇ ਕੌਣ ਸੀ?
ਆਉਂਦੇ ਪੈਸੇ ਅਸੀਂ।
ਅੱਛਾ।
ਲੱਤਾਂ ਛਿੜੀਆਂ ਗਈਆਂ।
ਦੇਖ ਸਕਦੇ ਹੋ ਬਜ਼ੁਰਗ ਨੂੰ ਬਹੁਤ ਜ਼ਿਆਦਾ ਜਿਹੜੀ ਸੱਟ ਵੱਜੀ ਹੈ ਤੇ ਬਾਈਕਾ ਜਿਹੜਾ ਪਿੰਡ ਆ ਇਹਦਾ ਜਿਹੜਾ ਦੱਸਿਆ ਜਾ ਰਿਹਾ ਤੇ ਕਾਫੀ ਜ਼ਿਆਦਾ ਜਿਹੜੀਆਂ ਸੱਟਾਂ ਨੇ ਲੱਗੀਆਂ ਨੇ।
ਦੂਜੇ ਵੀ ਤੁਹਾਡੇ ਨਾਲ ਹੈਗਾ ਸੀ।
ਦੋ ਜਣੇ ਜਿਹੜੇ ਦੱਸੇ ਜਾ ਰਹੇ ਆ ਮੋਟਰਸਾਈਕਲ ਤੇ ਸੀ ਤੇ ਦੋ ਮੋਟਰਸਾਈਕਲ ਸੀ ਜਿਹੜੇ ਕਾਰ ਨੇ ਆਪਣੀ ਚਪੇਟ ਦੇ ਵਿੱਚ ਲੈ ਲਏ ਨੇ ਤੇ ਆਲਟੋ ਗੱਡੀ ਨੂੰ ਜਿਹੜੀ ਆ ਪਿੱਛੋਂ ਦੀ ਜਿਹੜੀ ਆ ਟੱਕਰ ਵੱਜੀ ਹੈ। ਰਿਟਜ ਗੱਡੀ ਨੇ ਜਿਹੜੀ ਟੱਕਰ ਮਾਰੀ ਸੀ ਤੇ ਉਹਦੀ ਜਿਹੜੀ ਨੰਬਰ ਪਲੇਟ ਵੀ ਜਿਹੜੀ ਹੈ ਇੱਥੇ ਰਸਤੇ ਦੇ ਵਿੱਚ ਡਿੱਗੀ ਹੈ ਤੇ ਨੰਬਰ ਪਲੇਟ ਤੇ ਵੀ ਜਿਹੜਾ ਨੰਬਰ ਜਿਹੜਾ ਵੇਖਿਆ ਗਿਆ ਤੇ 1157 ਜਿਹੜਾ ਨੰਬਰ ਜਿਹੜਾ ਗੱਡੀ ਦਾ ਜਿਹੜਾ ਦੱਸਿਆ ਜਾ ਰਿਹਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਫਲਾਈਓਵਰ ਕੋਲ ਜਿਹੜੀ ਦਿਖਾ ਰਿਹਾ। ਆਲਟੋ ਗੱਡੀ ਦੇ ਵਿੱਚ ਜਿਹੜੀ ਆ ਮਗਰੋਂ ਰਿਟਜ ਗੱਡੀ ਵੱਜਦੀ ਹੈ ਤੇ ਮੋਟਰਸਾਈਕਲ ਵੀ ਜਿਹੜਾ ਥੱਲੇ ਆ ਜਾਂਦਾ ਹੈ ਤੇ ਆਪਣੀ ਚਪੇਟ ਦੇ ਵਿੱਚ ਜਿਹੜਾ ਗੱਡੀ ਲੈ ਲੈਂਦੀ ਹੈ। ਕਾਫੀ ਜ਼ਿਆਦਾ ਜਿਹੜੀਆਂ ਸੱਟਾਂ ਵੱਜਦੀਆਂ ਨੇ। ਤਸਵੀਰਾਂ ਹਾਂ ਦਿਖਾ ਰਿਹਾ। ਸੜਕ ਸੁਰੱਖਿਆ ਫੋਰਸ ਜਿਹੜੀ ਹੈ ਟੀਮ ਜਿਹੜੀ ਹੈ ਮੌਕੇ ਤੇ ਜਿਹੜੀ ਹੈ ਪਹੁੰਚ ਚੁੱਕੀ ਹੈ ਤੇ ਘਾਇਲਾਂ ਨੂੰ ਜਿਹੜਾ ਉਪਚਾਰ ਦੇ ਲਈ ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਸ਼ਿਫਟ ਜਿਹੜਾ ਹੈ ਕੀਤਾ ਜਾ ਰਿਹਾ ਹੈ।
ਸਵੇਰੇ ਜਾਣਾ ਕਿ ਨਹੀਂ?
ਨਹੀਂ ਨਹੀਂ, ਫੋਟੋ ਖਿੱਚ ਲਈ, ਲੋਕਾਂ ਨੇ ਵੇਖ ਲਿਆ ਅਗਲਿਆਂ ਨੇ।
ਕਰੋ।
ਲਾ ਦਿੰਦੇ ਆ।
ਗੱਡੀ ਦਾ ਨੰਬਰ ਹੈ PB 22V 2064, Fazilka ਦੀ ਗੱਡੀ ਹੈ ਜਿਹੜੀ ਦੱਸੀ ਜਾ ਰਹੀ ਹੈ। ਹਾਂ ਸੁਖਜਿੰਦਰ ਸਿੰਘ ਜੀ, ਕਿਵੇਂ ਐਕਸੀਡੈਂਟ ਕਿਵੇਂ ਹੋਇਆ, ਪੂਰੀ ਜਾਣਕਾਰੀ ਦਿਓ ਉਹਦੇ ਬਾਰੇ।
ਸੁਖਜਿੰਦਰ ਸਿੰਘ। ਅਸੀਂ ਤਾਂ ਆਫਿਸ ਦਫ਼ਤਰ ਤੋਂ ਰਾਜਸਰੀ ਬਜਾਜ ਫਾਈਨੈਂਸ ਤੇ ਕੰਮ ਕਰਦੇ ਆ ਜੀ ਵੀਰ ਜੀ, ਠੀਕ ਹੈ, ਡਿਪਾਰਟਮੈਂਟ ਦੇ ਤੇ ਆ ਰਹੇ ਸੀ ਤੇ ਪਿੱਛੋਂ ਮਾਰੀ ਇਹਨਾਂ ਨੇ ਬਾਈ ਜੀ ਨੇ।
ਅੱਛਾ ਜੀ, ਕਿਹੜੇ ਪਾਸੋਂ ਆ ਰਹੇ ਤੁਸੀਂ?
ਫਾਜ਼ਿਲਕਾ ਤੋਂ ਆ ਰਹੇ ਸੀ ਵੀਰੇ, ਘਰ ਨੂੰ ਜਾ ਰਹੇ ਸੀ ਜੀ।
ਅੱਛਾ ਜੀ, ਕਿਵੇਂ ਗੱਡੀ ਕਿਵੇਂ ਵੱਜੀ, ਕਿਵੇਂ ਤੁਹਾਡੇ ਚੈਨ ਮੱਗੋ?
ਗੱਡੀ ਬਹੁਤ ਛੋੜੇ ਨਾਲ ਵੱਜੀ ਹੈ ਜੀ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਿਆ ਜੀ। ਪਿੱਛੋਂ ਆ ਕੇ ਯਕਦਮ ਸਾਨੂੰ ਤਾਂ ਖਿੱਚ ਕੇ ਇੱਥੇ ਤੱਕ ਲੈ ਆਈ ਹੈ ਜੀ।
ਕਿਹਾ ਜਾ ਰਿਹਾ ਕਿ ਮਗਰੋਂ ਗੱਡੀ ਦੇ ਵਿੱਚ ਗੱਡੀ ਵੱਜੀ, ਰੇਟੇ ਗੱਡੀ ਵੱਜੀ।
ਪਤਾ ਨਹੀਂ ਬਾਈ ਜੀ ਉਹਨਾਂ ਨੂੰ, ਸਾਨੂੰ ਨਹੀਂ ਪਤਾ, ਸਾਡੇ ਵਿੱਚ ਤਾਂ ਇਹ ਵੱਜੀ ਆ। ਮੌਕੇ ਤੇ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ, ਸਾਡਾ ਮੋਟਰਸਾਈਕਲ ਥੱਲੇ, ਗੱਡੀ ਉੱਪਰ ਚੜੀ ਹੋਈ ਹੈ ਜੀ।
ਤੁਸੀਂ ਕਿੰਨੇ ਜਣੇ ਗਏ ਸੀਗੇ?
ਅਸੀਂ ਦੋ ਜਣੇ ਸੀ ਜੀ, ਮੈਂ ਚਲਾਉਂਦਾ ਸੀ।
ਤੁਹਾਨੂੰ ਕੋਈ ਸੱਟ ਫੇਟ ਵੱਜੀ ਕੋਈ ਨਾਲ ਦੇ?
ਮਾੜੀ ਮੋਟੀ ਰਗੜਾਂ ਆਈਆਂ ਨੇ ਬਾਈ ਜੀ।
ਅੱਛਾ, ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਮੋਟਰਸਾਈਕਲ ਦਾ?
ਇਹ ਤਾਂ ਬਾਈ ਜੀ ਹੁਣ ਦੇਖਿਆ ਪਤਾ ਲੱਗੂਗਾ ਜੀ ਉੱਥੇ।
ਇਹ ਗੱਡੀ ਵਾਲੇ ਤੱਕ ਪਤਾ ਲੱਗਾ ਕਿੱਥੋਂ ਦਾ ਹੈਗਾ ਇਹ?
ਨਹੀਂ ਜੀ, ਨਹੀਂ ਜੀ, ਇਹਨਾਂ ਵੀ ਨਹੀਂ ਪਤਾ ਲੱਗਿਆ। ਦੂਸਰੀ ਜਿਹੜੀ ਗੱਡੀ ਵੱਜੀ ਉਹਦੀ ਨੰਬਰ ਪਲੇਟ ਇੱਥੇ ਰਹਿ ਗਈ ਹੈ ਜੀ, ਉਹ ਨੰਬਰ ਪਲੇਟ ਦਿਖਾ ਦਿਓ ਜੀ ਉਹਨਾਂ ਨੂੰ।
ਠੀਕ ਹੈ, ਤੁਸੀਂ ਦੋ ਜਣੇ ਸੀਗੇ, ਹੋਰ ਵੀ ਕਿਸੇ ਨੂੰ ਮਗਰ ਸੱਟ ਫੇਟ ਵੱਜੀ?
ਹਾਂਜੀ ਵੀਰ ਜੀ, ਆਹ ਨੰਬਰ ਪਲੇਟ ਜੀ, ਪਿੱਛੇ ਇੱਕ ਕਹਿੰਦੇ ਆ ਵੀ ਕਿਸੇ ਹੋਰ ਨੂੰ ਕ੍ਰੋਸ ਕੀਤੀ ਹੈ ਜੀ। ਆਹ ਨੰਬਰ ਪਲੇਟ ਉਹਨਾਂ ਦੀ।
ਠੀਕ ਹੈ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਗੱਡੀ ਵਾਲਾ ਜਿਹੜਾ ਫਰਾਰ ਹੋ ਗਿਆ।
ਬਣਦੀ ਕਾਰਵਾਈ ਹੋਣੀ ਚਾਹੀਦੀ ਬਾਈ, ਜਾਨੋਂ ਬਚ ਗਏ, ਚਲੋ ਵਧੀਆ, ਸ਼ੁਕਰ ਹੈ ਮਹਾਰਾਜ ਦਾ, ਪਰ ਫਿਰ ਵੀ ਜੇ ਹੋ ਜਾਂਦਾ ਤਾਂ ਕੱਲ ਨੂੰ ਕੌਣ ਜ਼ਿੰਮੇਵਾਰ ਸੀ ਜੀ।
ਠੀਕ ਹੈ, ਕਿੱਥੇ ਹਾਦਸਾ ਕਿੱਥੇ ਹੋਇਆ ਇਹ?
ਆਹ ਪੁਲ ਲੈਂਦੇ ਆ ਸਾਰ ਵੀਰ ਜੀ।
ਠੀਕ ਹੈ ਜੀ, ਕੀ ਨਾਮ ਸੀ ਤੁਹਾਡਾ, ਕਿੱਥੇ ਰਹਿੰਦੇ ਹੋ?
ਸੁਖਜਿੰਦਰ ਸਿੰਘ, ਬੈਕ ਖਾਸ।
ਠੀਕ ਹੈ ਜੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜਾ ਐਕਸੀਡੈਂਟ ਫਲਾਈਓਵਰ ਦੇ ਨੇੜੇ ਹੋਇਆ ਜੀ?
ਅਸੀਂ ਨਾ ਉੱਥੇ ਆਪਣੇ ਟੋਲ ਪਲਾਜ਼ੇ ਤੇ ਖੜੇ ਸੀ, ਕੋਈ ਰਾਹਗੀਰ ਤੋਂ ਸੂਚਨਾ ਮਿਲੀ ਸੀ ਵੀ ਉੱਥੇ ਫਲਾਈਓਵਰ ਫਾਜ਼ਿਲਕਾ ਕੋਲੇ ਕੋਈ ਐਕਸੀਡੈਂਟ ਹੋਇਆ।
ਅੱਛਾ ਜੀ,
ਅਸੀਂ ਮੌਕੇ ਤੇ ਪੁੱਜਿਆ, ਇੱਥੇ ਕੋਈ ਕਾਰ ਵਾਲਾ ਇਹਨਾਂ ਨੂੰ ਸਾਈਡ ਮਾਰ ਕੇ ਤੇ ਫਰਾਰ ਹੋ ਗਿਆ। ਉਹਦੀ ਕੋਈ ਨੇਮ ਪਲੇਟ ਇੱਥੇ ਡਿੱਗੀ ਹੈ। ਇਹ ਦੋ ਵਿਅਕਤੀ ਹੈਗੇ ਸੀ ਮੋਟਰਸਾਈਕਲ ਤੇ, ਦੋਨਾਂ ਨੂੰ ਸੱਟਾਂ ਲੱਗੀਆਂ ਨੇ, ਇਹਨਾਂ ਨੂੰ ਹੁਣ ਅਸੀਂ ਹਸਪਤਾਲ ਲੈ ਕੇ ਚੱਲੇ ਹਾਂ।
ਕਿਹਾ ਜਾ ਰਿਹਾ ਕਿ ਦੋ ਗੱਡੀਆਂ ਦੀ ਆਪਸ ਵਿੱਚ ਜਿਹੜੀ ਹੈ ਟੱਕਰ ਜਿਹੜੀ ਹੋਈ ਹੈ।
ਹਾਂ, ਇੱਕ ਗੱਡੀ ਇੱਥੇ ਖੜੀ ਹੈ ਤੇ ਇੱਕ ਜਿਹੜੀ ਉਹ ਭਜਾ ਕੇ ਲੈ ਗਿਆ। ਬਾਕੀ ਇਹ ਤੋਂ ਬਾਅਦ ਜਿਹੜੀ ਤਫਤੀਸ਼ ਹੈ ਉਹ ਕਰਕੇ ਬਾਅਦ 'ਚ ਪਤਾ ਲੱਗ।
ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਤੁਹਾਡੇ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ?
ਅਸੀਂ ਤਾਂ ਇਹਨਾਂ ਨੂੰ ਉੱਥੇ ਹਸਪੀਟਲ ਦਾਖਲ ਕਰਾ ਕੇ ਬਾਕੀ ਇਹਦਾ ਜਿਹੜਾ ਵਕੂਆ ਹੈਗਾ ਇਹ ਸਿਟੀ ਫਾਜ਼ਿਲਕਾ ਦਾ ਹੈ, ਉਹਨਾਂ ਨੂੰ ਸੂਚਿਤ ਕੀਤਾ ਹੈ, ਉਹ ਮੌਕੇ ਤੇ ਆ ਕੇ ਤੇ ਆਪਦਾ ਕਰ ਲਏ। ਬਾਕੀ ਐਂਬੂਲੈਂਸ ਵੀ ਆ ਗਈ ਮੌਕੇ ਤੇ।
ਠੀਕ ਹੈ ਜੀ, thank you sir. ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਫਲਾਈਓਵਰ ਦੇ ਨੇੜੇ ਜਿਹੜਾ ਹਾਦਸਾ ਜਿਹੜਾ ਹੁੰਦਾ ਹੈ ਤੇ ਮੌਕੇ ਤੇ ਜਿਹੜੀ ਹੈ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਜਿਹੜੀ ਪਹੁੰਚ ਜਾਂਦੀ ਹੈ ਤੇ ਹੁਣ ਜਿਹੜੀ ਹੈ ਸਰਕਾਰੀ ਐਂਬੂਲੈਂਸ ਜਿਹੜੀ 108 ਹੈ ਜਿਹੜੀ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਘਾਇਲਾਂ ਨੂੰ ਜਿਹੜਾ ਉਪਚਾਰ ਦੇ ਲਈ ਜਿਹੜਾ ਫਾਜ਼ਿਲਕਾ ਦੇ ਸਿਵਲ ਹਸਪਤਾਲ ਜਿਹੜਾ ਸ਼ਿਫਟ ਜਿਹੜਾ ਕੀਤਾ ਜਾ ਰਿਹਾ। ਬਹੁਤ ਜ਼ਿਆਦਾ ਜਿਹੜਾ ਭਿਆਨਕ ਜਿਹੜੀ ਟੱਕਰ ਸੀ, ਦੋ ਗੱਡੀਆਂ ਦੀ ਜਿਹੜੀ ਹੈ ਆਪਸ ਦੇ ਵਿੱਚ ਜਿਹੜੀ ਹੈ ਟੱਕਰ ਹੋ ਜਾਂਦੀ ਹੈ ਤੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋ ਜਾਂਦਾ। ਆਲਟੋ ਗੱਡੀ ਦੇ ਵਿੱਚ ਜਿਹੜੀ ਹੈ ਰਿਟਜ ਗੱਡੀ ਵੱਜਦੀ ਹੈ, ਉਹਦੀ ਨੰਬਰ ਪਲੇਟ ਵੀ ਜਿਹੜੀ ਹੈ ਮੌਕੇ 'ਤੇ ਜਿਹੜੀ ਹੈ ਬਰਾਮਦ ਹੋ ਜਾਂਦੀ ਹੈ ਤੇ ਗੱਡੀ ਵਾਲਾ ਜਿਹੜਾ ਮੌਕੇ ਤੇ ਜਿਹੜਾ ਫਰਾਰ ਹੋ ਜਾਂਦਾ। ਮੌਕੇ ਤੇ ਜਿਹੜੀ ਹੈ 108 ਐਂਬੂਲੈਂਸ ਜਿਹੜੀ ਹੈ ਮੌਕੇ ਤੇ ਪਹੁੰਚ ਚੁੱਕੀ ਹੈ। ਲਾਈਵ ਤਸਵੀਰਾਂ ਤੁਹਾਨੂੰ ਫਲਾਈਓਵਰ ਦੇ ਨੇੜੇ ਤੋਂ ਜਿਹੜੇ ਦਿਖਾ ਰਿਹਾ, ਜਿੱਥੇ ਕਿ ਬਹੁਤ ਹੀ ਜ਼ਿਆਦਾ ਜਿਹੜਾ ਭਿਆਨਕ ਹਾਦਸਾ ਜਿਹੜਾ ਹੋਇਆ ਤੇ ਕਾਫੀ ਜ਼ਿਆਦਾ ਜਿਹੜੀਆਂ ਸੱਟਾਂ ਜਿਹੜੀਆਂ ਗੱਡੀ ਵਾਲੇ ਨੂੰ ਵੱਜਦੀਆਂ ਨੇ ਤੇ ਮੋਟਰਸਾਈਕਲ ਵਾਲੇ ਨੂੰ ਜਿਹੜੀ ਹੈ ਸੱਟ ਫੇਟ ਵੱਜਦੀ ਹੈ ਤੇ ਮੋਟਰਸਾਈਕਲ ਜਿਹੜਾ ਗੱਡੀ ਦੇ ਥੱਲੇ ਜਿਹੜਾ ਆ ਜਾਂਦਾ।
ਤਾਂ ਇਸੇ ਤਰ੍ਹਾਂ ਹੀ ਨਵੀਂ ਨਵੀਂ ਅਪਡੇਟ ਦੇਖਣ ਦੇ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ RB live media, ਤੁਹਾਡਾ ਆਪਣਾ ਚੈਨਲ।
RB live, ਮੈਂ ਦੁਕਾਨ ਤੋਂ ਹੋ ਕੇ ਆਇਆ।